ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਪਰਿਵਾਰ ਕੋਲੋਂ ਇੱਕ ਕੱਟੇ ਦੀ ਵੀਡੀਓ ਵਿਖਾਉਣੀ ਹੈ। ਨੀਲੀ ਰਾਵੀ ਨਸਲ ਦਾ ਕੱਟਾ ਤੁਹਾਨੂੰ ਦੋਸਤੋ ਬਹੁਤ ਚੰਗਾ ਵਿਖਾ ਦੇਣਾ ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ 'ਤੇ ਕਨੈਕਟ ਕਰ ਸਕਦੇ ਆ ਤੇ ਸਾਰੀ ਡਿਟੇਲ ਲੈ ਲੈਂਦੇ ਹਾਂ ਆਪਾਂ ਦੋਸਤੋ। ਇੱਥੇ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਮੈਂਬਰ।
ਠੀਕ ਹੈ ਜੀ।
ਪਿੰਡ ਲੰਗਿਆਣਾ ਕਲਾਂ।
ਠੀਕ ਹੈ ਜੀ, ਇਹ ਪੁਰਾਣਾ ਲੰਗਿਆਣਾ ਹੈ ਨਾ ਜੀ?
ਹਾਂ ਜੀ।
ਤੇ ਕੱਟਾ ਤਾਂ ਆਪਣਾ ਘਰ ਦਾ ਹੀ ਆ ਜੀ?
ਘਰ ਦਾ, ਘਰ ਦਾ।
ਠੀਕ ਆ। ਤੇ ਕਿਹੜੇ ਮਾਲੀ ਦਾ ਬੱਚਾ ਜੀ ਇਹ?
ਇਹ ਕੰਡੇ ਵਾਲਾ ਜਿਹੜਾ ਸੰਦੀਪ
ਇਹ ਜਿਹੜਾ ਤੁਹਾਡੇ ਪਿੰਡ 'ਚ ਸੀਗਾ, ਜਾਣੀ ਕਿ ਸੰਦੀਪ ਕੋਲੇ ਕੰਡੇ ਵਾਲਾ ਹਨਾ?
ਹਾਂ ਹਾਂ।
ਉਹਦਾ ਬੱਚਾ।
ਹਾਂ, ਉਹਦਾ ਬੱਚਾ।
ਤੇ ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ 1.5 ਕੁ ਸਾਲ ਦਾ ਹੋਇਆ ਤਕਰੀਬਨ।
ਠੀਕ ਹੈ ਜੀ। ਤੇ ਇਹਦੀ ਕਿੰਨਾ ਕੁ ਦੁੱਧ ਸੀ ਇਹਦੀ ਮਾਂ ਹੇਠਾਂ?
ਸੀਗਾ 14 ਕਿਲੋ।
14 ਕਿਲੋ, ਯਾਨੀ ਕਿ ਨਾਰਮਲ ਸੇਵਾ ਤੇ ਸੀਗਾ?
ਹਾਂ, ਨਾਰਮਲ ਸੇਵਾ ਹੀ ਆ ਸਾਡੀ, ਘਰੇਲੂ ਸੇਵਾ ਵਾਹਵਾ ਹੀ ਆ।
ਠੀਕ ਹੈ ਜੀ। ਇਹਦੀ ਉਮਰ ਹੁਣ ਯਾਨੀ ਕਿ ਹੋ ਗਈ 14 ਮਹੀਨੇ?
ਹਾਂ, 14 ਕੁ ਮਹੀਨੇ ਤਕਰੀਬਨ।
ਤੇ ਮਾਂ ਇਹਦੀ ਹੈਗੀ ਆ ਆਪਣੇ ਕੋਲ ਹੀ?
ਹੈਗੀ ਆ।
ਦੋਸਤੋ, ਮਾਂ ਵੀ ਇਹਦੀ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ।
ਹਾਂ।
14 ਮਹੀਨੇ ਉਮਰ ਆ, ਮਾਰਕਿੰਗ ਦੇਖ ਸਕਦੇ ਆ ਤੇ ਅੱਖਾਂ ਦੇਖ ਸਕਦੇ ਆ।
ਵਿਖਾ ਦੇ ਇੱਕ ਵਾਰ।
ਜੀਭ ਇਹਦੀ ਦੋਸਤੋ ਗੁਲਾਬੀ ਆ। ਪਿਓਰ ਨੀਲੀ ਰਾਵੀ ਦਾ ਦੋਸਤੋ ਕੱਟਾ ਤੇ ਡਾਇਰੈਕਟ ਕ੍ਰੋਸ ਦਾ ਇਹ, ਕਿਉਂਕਿ ਬਾਪੂ ਨਾਲ ਪਹਿਲਾਂ ਆਫ ਕੈਮਰੇ 'ਚ ਗੱਲਾਂ ਹੋਈਆਂ ਸੀਗੀਆਂ। ਡਾਇਰੈਕਟ ਕ੍ਰੋਸ ਦਾ ਇਹ ਕੰਡੇ ਵਾਲੇ ਦਾ ਦੋਸਤੋ। ਬਾਕੀ ਟੈਸਟੀਕਲ ਦੇਖ ਸਕਦੇ, ਜਮਾਂ ਪੱਧਰ ਆ। ਤੋਰ ਕੇ ਤੁਹਾਨੂੰ ਦਿਖਾ ਦੇ, ਤੋਰ ਦੋ ਬਾਪੂ। ਭੱਜਦਾ ਤਾਂ ਨਹੀਂ?
ਨਾ ਨਾ, ਭੱਜਦਾ ਨਹੀਂ।
ਦੇਖ ਸਕਦੇ ਆ। ਊਂ ਵੀ ਦੋਸਤੋ ਨਹੀਂ ਓਪਰੇ ਬੰਦੇ ਤੋਂ ਡਰਦਾ ਪਸ਼ੂ ਤੇ ਜਮਾਂ ਨਹੀਂ, ਜੈਲਾ ਸੀਲ ਸ਼ਰੀਫ ਆ। ਦੇਖ ਸਕਦੇ ਆ। ਸੇਵਾ ਬਾਪੂ ਦੀ ਨੋਰਮਲ ਹੀ ਆ, ਕੋਈ ਬਾਹਲਾ ਨਹੀਂ ਗਾ ਯਾਨੀ ਕਿ ਬਾਪੂਆਂ ਦਾ ਵੀ। ਦੇਖ ਸਕਦੇ ਆ। ਮਾਂ ਇਹਦੀ ਆਹ ਹੀ ਆ ਜੀ ਸਾਹਮਣੇ ਹਨਾ?
ਆ ਬੱਲੇ ਖੜੀ ਆ।
ਇਹਦੀ ਮਾਂ ਤੁਹਾਨੂੰ ਦੋਸਤੋ ਵੀਡੀਓ 'ਚ ਦਿਖਾ ਦਿੰਦੇ ਆ, ਵੇਖ ਸਕਦੇ ਆ।
ਘਰ ਦੀ ਝੋਟੀ ਆ ਆਪਣੀ।
ਘਰ ਦੀ ਆ ਬਾਪੂਆਂ ਦਾ।
ਚੌਥਾ ਸੂਆ।
ਨਾਰਮਲ ਜੀ ਸੇਵਾ ਤੇ ਬਾਪੂਆਂ ਦਾ 14 ਕਿਲੋ ਦੁੱਧ ਚੋਇਆ ਵਾ। ਹੁਣ ਦੂਰੀ ਵਾਰ ਦੋਸਤੋ ਸੂਈ ਵੀ ਆ ਇਹ, ਦੇਖ ਸਕਦੇ। ਕੱਦ ਕਾਠ ਦੋਸਤੋ ਚੰਗਾ ਕਰ ਜਾਣਾ, ਸੋਹਣਾ ਕੱਟਾ ਜ਼ਰੂਰ ਕਨੈਕਟ ਕਰ ਲਿਓ ਜਿਹਨੇ ਘਰੇ ਰੱਖਣ ਨੂੰ ਲੈਣਾ ਗਾ। ਬਾਕੀ ਇਹ ਪਾਲਣ ਵਾਲੇ ਬੰਦੇ ਨੂੰ ਹੀ ਦੇਣਾ ਬਾਪੂਆਂ ਦਾ, ਅਸੀਂ ਆਪਾਂ ਵੀ ਦੂਜੂ ਨਹੀਂ ਗਾ।
ਆਪਾਂ ਦੂਜਿਆਂ ਨੂੰ ਨਹੀਂ ਦੇਣਾ, ਪਾਲਣ ਵਾਸਤੇ।
ਦੇਖ ਸਕਦੇ ਆ। ਟੈਸਟੀਕਲਾਂ ਦਾ ਜਮਾਂ ਸਾਫ ਸੁਥਰਾ ਗਾ। ਪਿੱਠ ਪੁੜਾ ਵੀ ਚੰਗਾ ਦੋਸਤੋ, ਪੂਰੇ ਚੱਕਵੇਂ ਪਿੱਠ ਪੁੜੇ ਦਾ। ਸੋਹਣਾ ਮਾਲੀ ਦੋਸਤੋ ਤਿਆਰ ਹੋਊਗਾ। ਮਾਰਕਿੰਗ ਦੇ ਸਕਦੇ ਆ ਇਹਦੇ। ਤੇ ਟੇਢੇ ਪਟੇ ਦੇ ਵਿੱਚ ਆਉਂਦਾ ਦੋਸਤੋ, ਦੇਖ ਸਕਦੇ ਆ।
ਇਹਦਾ ਮੁੱਲ ਬਾਪੂ?
ਮੁੱਲ ਇਹਦਾ 50,000 ਆ।
ਵਿੱਚੋਂ ਮਾਣ ਤਾਣ ਹੋ ਜਾਊਗਾ?
ਜੇ ਕੋਈ ਤੁਹਾਡੀ ਮੂਵੀ ਵੇਖ ਕੇ ਆਊਗਾ ਤਾਂ ਮਾਣ ਤਾਣ ਕਰ ਦਾਂਗੇ।
ਠੀਕ ਆ ਜੀ। ਤੇ ਫੋਨ ਨੰਬਰ ਬਾਪੂ ਆਪਣਾ?
ਫੋਨ ਨੰਬਰ 98780 52113।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98780 52113।
ਇਹ ਇੱਕ ਬੋਲ ਦਿਓ ਜੀ ਉਹ ਵੀ।
ਇੱਕ ਹੋਰ ਲਿਖ ਲਓ। 7837804562।
ਇੱਕ ਵਾਰੀ ਹੋਰ ਬੋਲ ਦਿਓ ਬਾਪੂ ਇਹ।
7837804562।
ਇਹ ਦੋਸਤੋ ਬਾਪੂ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਮੁੱਲ 50,000 ਰੱਖਿਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਚੰਗਾ ਦੋਸਤੋ ਕੱਟਾ ਗਾ, ਜ਼ਰੂਰ ਕਨੈਕਟ ਕਰ ਲਿਓ। ਸਿੰਗ ਦੋਸਤੋ ਦੇਖ ਸਕਦੇ ਆ, ਪੁੜਪੜੀਆਂ ਤੋਂ ਨੀਵਾਂ ਥੱਲੇ ਨੂੰ ਕਰਕੇ ਤੇ ਹੁਣ ਦੋਸਤੋ ਇਹਨੇ ਸਿੰਗ ਕੁੰਡਾ ਕਰ ਜਾਣਾ। ਅੱਖ ਨੀਲੀ ਆ, ਜੀਭ ਇਹਦੀ ਦੋਸਤੋ ਗੁਲਾਬੀ ਆ, ਦੇਖ ਸਕਦੇ ਆ। ਸੋਹਣਾ ਮਾਲੀ ਦੋਸਤੋ ਤਿਆਰ ਹੋਊਗਾ।
ਬੋਤਲ ਬੋਤਲ ਜਾਂਦੇ ਵੀ ਸੀ।
ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਵੀਡੀਓ ਦੇਖਣ ਲਈ। ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।
ਕੋਈ ਖਾਸ ਨਹੀਂ ਕਰਦਾ ਤਾਂ।
ਦੇਖ ਸਕਦੇ।